ਹੈਲੋ, ਕਿਵੇਂ ਹੋ ਸਾਰੇ? ਹੋਪ ਕਰਦੀ ਹਾਂ ਵਧੀਆ ਹੋਵੋਗੇ। ਮੌਸਮ ਕਿਵੇਂ ਦਾ ਹੋ ਰਿਹਾ ਤੁਹਾਡੇ ਇੱਧਰ? ਸਾਡੇ ਤਾਂ ਇੱਧਰ ਮਤਲਬ ਬਾਰਿਸ਼ ਵਾਲਾ ਹੋ ਰਿਹਾ, ਹਨੇਰੀ ਬਹੁਤ ਜ਼ਿਆਦਾ ਆ ਰਹੀ ਹੈ ਹੱਦ ਤੋਂ ਵੱਧ। ਰੱਬ ਦਾ ਹੀ ਨਹੀਂ ਪਤਾ ਲੱਗਦਾ, ਕਦੇ ਮੌਸਮ ਕਿਵੇਂ ਕਰ ਦਿੰਦਾ, ਕਦੇ ਮੌਸਮ ਕਿਵੇਂ ਕਰ ਦਿੰਦਾ। ਇੰਨਾ ਜ਼ਿਆਦਾ ਗਾਹ ਪੈ ਜਾਂਦਾ ਰੂਮ 'ਚ, ਮੇਰੀ ਵਿੰਡੋ ਵਿੱਚ ਦੀ ਇੰਨੀ ਜ਼ਿਆਦਾ ਮਿੱਟੀ ਆਉਂਦੀ ਹੈ ਨਾ, ਰੋਜ਼ ਡੇਲੀ ਸਾਫ਼ ਕਰਨੀ ਪੈਂਦੀ ਹੈ। ਹੋਰ ਕਿਵੇਂ ਹੋ? ਵਧੀਆ। ਅੱਜ ਹੁਣੇ ਸੁੱਤੀ ਉੱਠੀ ਸੀ, ਇੰਸਟੀਚਿਊਟ ਤੋਂ ਆ ਕੇ ਮੈਂ ਨਾਲ ਦੀ ਨਾਲ ਸੋ ਗਈ। ਹੈਲਥ ਹੀ ਨਹੀਂ ਠੀਕ ਲੱਗ ਰਹੀ ਸੀ, ਪਤਾ ਨਹੀਂ ਕਾਹ ਤੋਂ। ਉੱਠੀ ਸੋਚਿਆ, ਜਦੋਂ ਉੱਠੀ ਦੇਖਿਆ ਇੰਨਾ ਗਾਹ ਪਿਆ ਪਿਆ, ਮਿੱਟੀ ਮਿੱਟੀ ਹੋਈ ਪਈ ਆ ਰੂਮ 'ਚ। ਹੁਣ ਸਾਰੇ ਰੂਮ ਦੀ ਸਫਾਈ ਕਰੂੰਗੀ। ਤੁਸੀਂ ਕਿਵੇਂ ਹੋ? ਠੀਕ ਹੋ ਸਾਰੇ? ਚਲੋ ਕਰਦੀ ਹਾਂ ਸਫਾਈ, ਇੰਨੀ ਮਿੱਟੀ ਮਿੱਟੀ ਹੋ ਰਹੀ ਹੈ, ਸਾਰਾ ਟੇਬਲ ਵਗੈਰਾ ਸਾਫ਼ ਕਰਦੀ ਹਾਂ। ਠੀਕ ਹੈ, ਮਿਲਦੇ ਹਾਂ। ਸਾਰੀ ਸੜਕ ਚੈਂ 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 ਚਲੋ ਝਾੜੂ ਲਾ ਹੋ ਗਈ ਮੇਰੇ ਰੂਮ ਦੀ ਸਾਰੀ ਸਫਾਈ, ਸਾਰੀ ਝਾੜ ਪੂੰਝ ਹੋ ਗਈ। ਬਾਹਰ ਦੇਖ ਸਕਦੇ ਵੈਸੇ ਮੌਸਮ ਕਿੰਨਾ ਖਰਾਬ ਹੋ ਰਿਹਾ। ਸਾਹਮਣੇ ਵਾਲੀ ਆਂਟੀ ਤਾਂ ਜਿਹੜੇ ਇੱਧਰ ਵੀ ਕਿਰਾਏ 'ਤੇ ਹੀ ਰਹਿੰਦੇ ਨੇ PG ਵਾਂਗੂ, ਉਹ ਗਏ ਹੋਏ ਨੇ ਤੇ ਮੌਸਮ ਬਹੁਤ ਖਰਾਬ ਹੋ ਰਿਹਾ। ਹੁਣ ਆਪਾਂ ਕਰਨ ਲੱਗੇ ਹਾਂ ਵਾਲਾਂ 'ਤੇ ਆਇਲਿੰਗ, ਕਿਉਂਕਿ ਕੱਲ੍ਹ ਸੰਡੇ ਆ ਨਾ, ਕੱਲ੍ਹ ਸਿਰ ਧੋਣਾ। ਤੇ ਆਇਲ ਲਿੱਤਾ, ਥੋੜ੍ਹਾ ਜਿਹਾ ਹੋਰ ਲੈ ਲੈਂਦੇ ਹਾਂ। ਯਾਰ ਡੈਂਡਰਫ ਬਹੁਤ ਹੋ ਰਹੀ ਹੈ, ਉੱਤੋਂ ਦੀ ਝੜਦੇ ਇੰਨੇ ਆ ਵਾਲ, ਤਾਂ ਉਹਦੇ ਵਿੱਚ ਆਪਾਂ ਪਾਵਾਂਗੇ। ਮੈਂ ਵਿਟਾਮਿਨ ਈ ਦੇ ਕੈਪਸੂਲ ਅੱਜ ਲੈ ਕੇ ਆਈ ਸੀ। ਮੈਂ ਕਿਹਾ ਚੱਲ ਨਾਲੇ ਸਕਿਨ ਲਈ ਵੀ ਵਧੀਆ, ਨਾਲੇ ਬਾਡੀ ਲਈ ਵੀ ਵਧੀਆ ਕੰਜ਼ਿਊਮ ਕਰਨ ਲਈ। ਇੱਕ ਦੋ ਡਰੋਪ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਆਇਲ ਹੋ ਜਾਊਗਾ ਨਾ ਫਿਰ ਹੋਰ ਵੀ ਜ਼ਿਆਦਾ ਉਹ ਹੋ ਜਾਊਗਾ। ਚਲੋ ਜੀ, ਬਹੁਤ ਜ਼ਿਆਦਾ ਆਇਲ, ਇਹ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਆਇਲ ਹੁੰਦਾ ਨਾ। ਥੋੜ੍ਹਾ ਅੱਧਾ ਰੱਖਤਾ, ਫੇਸ ਵਾਸਤੇ ਯੂਜ਼ ਕਰ ਲੂੰਗੀ। ਮਿਕਸ ਕਰਕੇ ਹੁਣ ਆਪਾਂ ਆਪਣੇ ਵਾਲਾਂ 'ਤੇ ਲਗਾਉਣਾ ਸਟਾਰਟ ਕਰਦੇ ਹਾਂ। ਘਰੇ ਹੁੰਦੀ ਤਾਂ ਮੰਮੀ ਬਹੁਤ ਸੋਹਣੀ ਚੰਪੀ ਕਰਦੇ ਆ, ਇੱਥੇ ਰਹਿ ਕੇ ਤਾਂ ਖੁਦ ਹੀ ਚੰਪੀ ਕਰਨੀ ਪੈਂਦੀ ਆ, ਖੁਦ ਹੀ ਸਿਰ ਨਹਾਓ, ਖੁਦ ਹੀ ਸਾਰਾ ਕੰਮ ਕਰੋ ਅਤੇ ਪੜ੍ਹੋ ਵੀ ਖੁਦ ਹੀ। ਚਲੋ ਚੰਪੀ ਕਰਕੇ ਮਿਲਦੇ ਆ, ਠੀਕ ਹੈ। ਆਪਣੀ ਹੋ ਗਈ ਸੀ ਵਾਲਾਂ 'ਤੇ ਤੇਲ ਡਨ, ਅਤੇ ਹੁਣ ਆਪਾਂ ਕੀ ਕਰਨਾ, ਇੱਕੋ ਹੀ ਕੰਮ, ਪੜ੍ਹਨਾ। ਹੁਣ ਆਪਾਂ ਪੜ੍ਹਨਾ ਕਰਾਂਗੇ ਸਟਾਰਟ। ਵਿੰਡੋ ਵੁੰਡੋ ਸਾਰਾ ਖੋਲ੍ਹ ਲਿਆ, ਘਬਰਾਹਟ ਹੋ ਰਹੀ ਸੀ ਰੂਮ 'ਚ ਬਹੁਤ।
ਹੁਣ ਆਪਾਂ ਪੜ੍ਹਾਂਗੇ, ਠੀਕ ਹੈ। ਚਲੋ, ਅੱਜ ਦਾ ਬਲੌਗ ਇੰਨਾ ਹੀ। ਜੇ ਕਿਸੇ ਨੂੰ ਵਧੀਆ ਲੱਗਿਆ, ਕਿਉਂਕਿ ਲਾਈਫ ਹੁੰਦੀ ਆ ਹਰ ਇੱਕ ਦੀ ਆਪਣੀ ਆਪਣੀ, ਹੈ ਨਾ। ਮੇਰੀ ਲਾਈਫ ਇਹ ਚਾਰ ਦੀਵਾਰ ਦੇ ਵਿੱਚ ਹੈ, ਜੋ ਮੈਂ ਕਰਦੀ ਹਾਂ। ਮੈਂ ਮਤਲਬ ਸੋਚਿਆ ਕਿ ਚੱਲ ਮੈਂ ਬਲੋਗਿੰਗ ਵੀ ਕਰ ਲਿਆ ਕਰੂੰਗੀ ਔਰ ਬਲੋਗਿੰਗ ਦੇ ਨਾਲ ਨਾਲ ਥੋੜ੍ਹਾ ਮਾਇੰਡ ਵੀ ਫਰੈਸ਼ ਰਹਿੰਦਾ ਕਿ ਹਾਂ ਚੱਲ ਬੰਦੇ ਨਾਲ ਕੋਈ ਗੱਲ ਕਰਨ ਨੂੰ ਹੁੰਦਾ, ਕਿਉਂਕਿ ਮੇਰੇ ਨਾਲ ਰੂਮ 'ਚ ਕੋਈ ਗੱਲ ਕਰਨ ਨੂੰ ਨਹੀਂ ਹੈਗਾ। ਸਿਰਫ ਮੈਂ ਇੱਥੇ ਪੜ੍ਹਨ ਹੀ ਆਈ ਅਤੇ ਪੜ੍ਹਦੀ ਹਾਂ। ਮੈਨੂੰ ਹੁੰਦਾ ਬਲੋਗਿੰਗ ਨਾਲ ਥੋੜ੍ਹਾ ਨਾਲੇ ਆਪਦਾ ਵੀ ਮਾਇੰਡ ਫਰੈਸ਼ ਹੋ ਜਾਂਦਾ। ਜੇ ਵਧੀਆ ਲੱਗਿਆ ਤਾਂ suscribe, ਲਾਈਕ ਕਰ ਦਿਓ ਯਾਰ। ਇੱਕ suscribe ਨਾਲ ਕੁਛ ਨਹੀਂ ਜਾਂਦਾ। Okay, bye.